ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਦੇਖੋ, ਇਹ ਆਪਣੇ ਕੋਲ ਜਿਹੜੀ ਮਸ਼ੀਨ ਆ ਜੀ Heat press, ਇਹਦੀ ਅਸੀਂ ਛੋਟੀ ਜਿਹੀ ਵੀਡੀਓ ਪਾਈ ਸੀ, ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਮੈਸੇਜ ਵੀ ਆਏ ਤੇ ਫੋਨ ਵੀ ਆਏ। ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦੇ ਹਾਂ ਵੀ ਇਹ ਅਸੀਂ ਆਪਣੀ ਬੁਟੀਕ ਲਈ ਖਰੀਦੀ ਹੈ ਜੀ, ਕੋਈ ਆਪਾਂ ਨੇ ਸੇਲ ਕਰਨ ਲਈ ਨਹੀਂ ਖਰੀਦੀ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਸੀਂ ਐਮਾਜ਼ੋਨ ਤੋਂ ਮੰਗਵਾ ਸਕਦੇ ਹੋਗੇ। ਤੁਹਾਨੂੰ ਇਹਦਾ ਪ੍ਰਾਈਜ਼ ਵੀ ਦੱਸਾਂਗੇ, ਕਿਸ ਤਰ੍ਹਾਂ ਖਰੀਦਣੀ ਹੈ ਇਹ ਵੀ ਸਾਰੀ ਜਾਣਕਾਰੀ ਦੇਵਾਂਗੇ। ਤੇ ਇਹ ਡਿਜ਼ਾਈਨ ਬਣਾਉਂਦੀ ਹੈਗੀ, ਜਿਸ ਤਰ੍ਹਾਂ ਕਿ ਡਿਜੀਟਲ ਪ੍ਰਿੰਟ ਹੁੰਦੇ ਨੇ, ਉੱਦਾਂ ਦੇ ਡਿਜ਼ਾਈਨ ਬਣਾਉਂਦੀ ਹੈ। ਇਸ ਤਰ੍ਹਾਂ ਦੇ ਪੇਪਰ ਆਉਂਦੇ ਨੇ ਇਹਦੇ ਨਾਲ। ਇਹ ਤੁਸੀਂ ਕਿਤੇ ਵੀ ਕਿਸੇ ਵੀ ਸ਼ੋਪ ਤੋਂ ਲੈ ਸਕਦੇ ਹੋਗੇ। ਇਸ ਤਰ੍ਹਾਂ ਦੇ ਪੇਪਰ ਡਿਜ਼ਾਈਨ ਕੋਈ ਵੀ ਤੁਹਾਨੂੰ ਮਿਲ ਜਾਣਗੇ। ਇਹ ਸਾਰੇ ਡਿਜ਼ਾਈਨ ਇਸ ਮਸ਼ੀਨ ਨਾਲ ਬਣਦੇ ਨੇ। ਅਸੀਂ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋਗੇ, ਇਹਨਾਂ ਦੇ ਪ੍ਰਾਈਜ਼ ਅਲੱਗ-ਅਲੱਗ ਹੁੰਦੇ ਨੇ। ਜਿਹੜਾ ਆਪਣੀ ਮਸ਼ੀਨ ਦਾ ਸਾਈਜ਼ ਹੈਗਾ, ਇਹ ਹੈਗਾ 16 16 24, ਯਾਨੀ ਕਿ 24 ਇੰਚ ਦਾ ਘੇਰਾ ਲੱਗ ਜਾਂਦਾ। ਇੱਕ ਇਸ ਤੋਂ ਛੋਟਾ ਸਾਈਜ਼ ਆਉਂਦਾ ਗਾ, ਉਹਦਾ ਪ੍ਰਾਈਜ਼ ਵੀ ਘੱਟ ਹੁੰਦਾ ਗਾ। 15 15 ਦਾ ਇੱਕ ਇਹਦਾ ਸਾਈਜ਼ ਆਉਂਦਾ ਗਾ ਅਤੇ ਉਸ 'ਤੇ ਘੇਰਾ ਆਪਾਂ ਨੂੰ ਦੋ ਵਾਰੀ ਲਾਉਣਾ ਪੈਂਦਾ। ਇਹ 'ਤੇ ਸਾਰਾ 24 ਇੰਚ ਦਾ ਘੇਰਾ ਇੱਕ ਵਾਰੀ ਲੱਗ ਜਾਂਦਾ ਗਾ। ਇਹ ਅਸੀਂ ਐਮਾਜ਼ੋਨ ਤੋਂ ਮੰਗਵਾਈ ਹੈ, ਤੁਸੀਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਆਪਦੇ ਸ਼ਹਿਰ ਜਾਂ ਕਿਤੋਂ ਵੀ ਲੈ ਸਕਦੇ ਹੋਗੇ, ਜੇਕਰ ਤੁਹਾਡੇ ਨਜ਼ਦੀਕ ਸ਼ਹਿਰ ਹੈਗਾ। ਇਹਦੀ ਮੋਟਰ ਵੱਡੀ ਹੁੰਦੀ ਹੈਗੀ, ਇਨਵਰਟਰ 'ਤੇ ਨਹੀਂ ਚੱਲਦੀ ਹੈਗੀ। ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ, ਇਹ ਜੇਕਰ ਆਪਣੀ ਲਾਈਟ 'ਤੇ ਪਾਵਰ ਪਲੱਗ 'ਤੇ ਚੱਲਦੀ ਹੈ, ਕਿਉਂਕਿ ਮੋਟਰ ਇਹਦੀ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ। ਇਸ ਕਰਕੇ ਪਾਵਰ ਪਲੱਗ ਦੀ ਤੁਸੀਂ ਹਮੇਸ਼ਾ ਇਹਨੂੰ ਚਲਾਓ। ਜੇਕਰ ਇਨਵਰਟਰ 'ਤੇ ਚਲਾਓਗੇ ਤਾਂ ਆਪਣੀ ਲਾਈਟ ਖਰਾਬ ਹੋ ਸਕਦੀ ਹੈਗੀ। ਇਸ ਮਸ਼ੀਨ ਨੂੰ ਚਲਾਉਣ ਦੇ ਲਈ ਕੋਈ ਵੀ ਆਪਾਂ ਨੂੰ ਟ੍ਰੇਨਿੰਗ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਆਪਾਂ ਨੂੰ ਮਸ਼ੀਨ ਚਾਹੀਦੀ ਹੈ ਅਤੇ ਇਸ ਤਰ੍ਹਾਂ ਦੇ ਪ੍ਰਿੰਟ ਚਾਹੀਦੇ ਨੇ। ਪ੍ਰਿੰਟ ਆਪਾਂ ਨੂੰ ਆਸਾਨੀ ਨਾਲ ਹੀ ਮਿਲ ਜਾਂਦੇ ਨੇ। ਇਹਨਾਂ ਦਾ ਪ੍ਰਾਈਜ਼ 200 ਤੋਂ ਸ਼ੁਰੂ ਹੋ ਜਾਂਦਾ ਗਾ। ਜੇਕਰ ਤੁਸੀਂ ਇਕੱਠੇ ਲੈਣੇ ਆ ਤਾਂ 200 ਤੋਂ ਹੀ ਮਿਲ 200 ਤੋਂ ਸ਼ੁਰੂ ਮੀਟਰ, 200 ਰੁਪਏ ਮੀਟਰ ਮਿਲ ਜਾਂਦਾ ਇਹ। ਪਰ ਇਹ ਅਸੀਂ ਨਹੀਂ ਸੇਲ ਕਰਦੇ, ਇਹ ਵੀ ਤੁਹਾਨੂੰ ਦੱਸ ਦਈਏ, ਪਲੀਜ਼ ਤੁਸੀਂ ਸਾਨੂੰ ਨਾ ਫੋਨ ਕਰਿਓ। ਇਹ ਤੁਸੀਂ ਕਿਤੋਂ ਵੀ ਲੈ ਸਕਦੇ ਹੋਗੇ। ਵੈਸੇ ਤਾਂ ਅਲੱਗ-ਅਲੱਗ ਪ੍ਰਾਈਜ਼ ਸਾਰੇ, ਕੋਈ 400 ਰੁਪਏ ਮੀਟਰ, ਕੋਈ 600 ਰੁਪਏ ਮੀਟਰ, ਕੋਈ 1000 ਰੁਪਏ ਮੀਟਰ ਇੱਦਾਂ ਦੇਈ ਜਾਂਦੇ ਨੇ, ਪਰ 200-250 ਰੁਪਏ ਮੀਟਰ ਇਹ ਆਪਾਂ ਨੂੰ ਮਿਲ ਜਾਂਦਾ ਆਸਾਨੀ ਨਾਲ, ਜੇਕਰ ਆਪਾਂ ਨੇ ਇਕੱਠਾ ਮਾਲ ਲੈਣਾ ਹੁੰਦਾ ਗਾ। ਇਹ ਇਹਦਾ ਹੁੰਦਾ ਗਾ ਰੇਟ। ਹੁਣ ਤੁਹਾਨੂੰ ਅਸੀਂ ਇਹ ਚਲਾਉਣ ਦਾ ਤਰੀਕਾ ਦੱਸਦੇ ਆਪਾਂ ਨੇ ਕਿਸ ਤਰ੍ਹਾਂ ਇਹ ਕੱਪੜੇ 'ਤੇ ਕੰਮ ਡਿਜ਼ਾਈਨ ਬਣਾਉਂਦੀ ਹੈਗੀ। ਹੁਣ ਤੁਹਾਨੂੰ ਅਸੀਂ ਸ਼ੁਰੂ ਕਰਕੇ ਦਿਖਾਉਂਦੇ ਹਾਂ। ਇਸ ਜਗ੍ਹਾ 'ਤੇ ਇਹਦੇ ਸੁੱਚ ਲੱਗੀ ਹੋਈ ਹੈ, ਯਾਨੀ ਕਿ ਬਟਨ। ਇਹ ਦੇਖੋ ਚੱਲ ਪਈ। ਜਿਹੜਾ ਇਹਦਾ ਤਾਪਮਾਨ ਹੁੰਦਾ, ਜਿਹੜਾ 165 ਜਾਂ 70 'ਤੇ ਨੋਰਮਲ ਹੁੰਦਾ ਗਾ। ਜਿਹੜੇ ਉੱਪਰਲੇ ਬਟਨ ਦਿੱਤੇ ਹੋਏ ਨੇ, ਇਹ ਦੇਖੋ ਤਾਪਮਾਨ ਦੇ ਦਿੱਤੇ ਹੋਏ ਨੇ। ਇਸ ਨੂੰ ਆਪਾਂ ਦੋ ਵਾਰੀ ਕਲਿੱਕ ਕਰਕੇ ਇਹ ਆਪਣਾ 170 'ਤੇ ਟਾਈਮ ਫਿਕਸ ਹੋ ਗਿਆ। ਹੁਣ ਆਪਾਂ ਜਿਹੜਾ ਤਾਪਮਾਨ ਸੈੱਟ ਹੋ ਗਿਆ। ਹੁਣ ਇਹ ਨੀਚੇ ਹੈਗਾ ਇਹਦਾ ਟਾਈਮ। ਜੋ ਟਾਈਮ ਹੁੰਦਾ 15 ਕੁ ਸਕਿੰਟ ਦਾ ਆਮ ਨੋਰਮਲ ਕੱਪੜੇ 'ਤੇ ਸਹੀ ਹੁੰਦਾ ਗਾ। ਇਸ ਨੂੰ ਆਪਾਂ ਨੇ 16 ਸਕਿੰਟ 'ਤੇ ਸੈੱਟ ਕਰ ਲਿਆ। ਹੁਣ ਇਹ ਮਸ਼ੀਨ ਆਪਣੀ ਗਰਮ ਹੋਣੀ ਸ਼ੁਰੂ ਹੋ ਗਈ। ਜਦੋਂ ਇੱਥੇ 170 ਆ ਗਏ ਤਾਂ ਆਪਣੇ ਇਹ ਮਸ਼ੀਨ ਦੇ ਨੀਚੇ ਆਪਾਂ ਕੱਪੜਾ ਧਰਾਂਗੇ ਅਤੇ ਡਿਜ਼ਾਈਨ ਧਰਾਂਗੇ। ਉਸ ਤੋਂ ਬਾਅਦ ਇਹ ਹੁਣ ਇਹ ਗਰਮ ਹੋਈ ਜਾਂਦੀ ਹੈਗੀ। ਪਹਿਲਾਂ ਆਪਾਂ ਨੇ ਕੀ ਕਰਨਾ ਗਾ, ਇਹ ਕੱਪੜਾ ਲਵਾਂਗੇ। ਇਸ 'ਤੇ ਅਸੀਂ ਪਹਿਲਾਂ ਵੀ ਟਰਾਈ ਕਰਿਆ ਗਾ।
ਇਸ ਕੱਪੜੇ ਤੇ ਅਸੀਂ ਪਹਿਲਾਂ ਵੀ ਟਰਾਈ ਕਰਿਆ, ਦੇਖੋ ਤਿੰਨ ਫਲਾਵਰ ਬਣਾਏ ਨੇ। ਹੁਣ ਇਸ ਤੋਂ ਉੱਪਰ ਦੋ ਫਲਾਵਰ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਜਗ੍ਹਾ ਆਪਣੀ ਗਰਮ ਆ, ਤੁਸੀਂ ਇਸ ਨੂੰ ਹੱਥ ਨਾਲ ਲਗਾ ਲੈਣਾ। ਇਹ ਸੀਟ ਦੇ ਉੱਪਰ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ। ਪਹਿਲਾਂ ਚੰਗੀ ਤਰ੍ਹਾਂ ਆਪਾਂ ਨੇ ਨਿਸ਼ਾਨ ਲਗਾਉਣੇ ਨੇ, ਉਸ ਤੋਂ ਬਾਅਦ ਹੀ ਆਪਾਂ ਨੇ ਸੀਟ ਨੂੰ ਵਿਛਾਉਣਾ। ਇਸ ਜਗ੍ਹਾ ਤੇ ਅਸੀਂ ਫਲਾਵਰ ਬਣਾਵਾਂਗੇ। ਪਹਿਲਾਂ ਤਿੰਨ ਫਲਾਵਰ ਬਣਾਏ ਨੇ, ਹੁਣ ਦੋ ਫਲਾਵਰ ਬਣਾਵਾਂਗੇ। ਜੋ ਆਪਣਾ ਪਹਿਲਾ ਡਿਜ਼ਾਈਨ ਬਣਿਆ ਹੋਇਆ, ਉਸ ਨੂੰ ਤੁਸੀਂ ਇਸ ਤਰ੍ਹਾਂ ਪਿੱਛੇ ਹਟਾ ਦੇਣਾ। ਇੱਧਰ ਆਪਣਾ ਟਾਈਮ ਚੱਲੀ ਜਾਂਦਾ, ਦੇਖੋ ਤੁਸੀਂ ਜਦੋਂ 170 ਟੈਂਪਰੇਚਰ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹ ਦੂਸਰੇ ਫਲਾਵਰ ਬਣਾਵਾਂਗੇ। ਇਹ ਹੈਗਾ ਆਪਣੇ ਕੋਲ ਡਿਜ਼ਾਈਨ। ਇਸ ਜਗ੍ਹਾ ਤੇ ਆਪਣੇ ਨਿਸ਼ਾਨ ਬਣਾਏ ਹੋਏ ਨੇ ਦੋ, ਉਹਨਾਂ ਦੇ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਸੈੱਟ ਕਰ ਦਾਂਗੇ। ਇੱਧਰ ਜਦੋਂ ਆਪਣੇ ਟੈਂਪਰੇਚਰ 170 ਹੋ ਗਿਆ, ਉਸ ਤੋਂ ਬਾਅਦ ਇਹ ਆਪਾਂ ਇਸ ਨੂੰ ਨੀਚੇ ਲੈ ਕੇ ਆਵਾਂਗੇ ਮਸ਼ੀਨ ਨੂੰ। ਤਾਪਮਾਨ ਆਪਣਾ 160 ਤੇ ਪਹੁੰਚਣ ਵਾਲਾ, ਹੁਣ ਆਪਾਂ ਇਸ ਨੂੰ ਹੀਟ ਦੇਵਾਂਗੇ। ਇਸ ਦੇ ਲਈ ਜਿਹੜਾ ਤਾਪਮਾਨ 60 ਜਾਂ 70 ਆਪਾਂ ਰੱਖ ਸਕਦੇ ਹਾਂ। ਆਪਣੇ ਹੀਟ ਦੇਣੀ ਹੈ। ਦੇਖੋ ਸਕਿੰਟ ਆਪਣੇ ਹੁਣ ਘਟ ਰਹੇ ਨੇ। ਉਨੀ ਦੇਰ ਤੱਕ ਆਪਾਂ ਇਸ ਨੂੰ ਹੇਠਾਂ ਦਾਬ ਦੇ ਕੇ ਰੱਖਣੀ ਹੈ। ਦੇਖੋ ਡਿਜ਼ਾਈਨ ਬਣ ਕੇ ਆਪਣਾ ਤਿਆਰ ਆ। ਡਿਜ਼ਾਈਨ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਥੋੜਾ ਠੰਡਾ ਹੋਣ ਦੇਵਾਂਗੇ, ਉਸ ਤੋਂ ਬਾਅਦ ਇਸ ਨੂੰ ਆਪਾਂ ਅਲੱਗ ਕਰ ਦਾਂਗੇ। ਯਾਨੀ ਕਿ 4 ਜਾਂ 5 ਸਕਿੰਟ ਇਸ ਨੂੰ ਆਪਾਂ ਰੈਸਟ ਤੇ ਰੱਖਾਂਗੇ। ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਣਾ ਇਹ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਆ। ਇਹ ਦੇਖੋ ਘੇਰੇ ਦਾ ਡਿਜ਼ਾਈਨ ਹੋ ਗਿਆ। ਇਸੇ ਤਰ੍ਹਾਂ ਹੀ ਬਾਜੂ, ਮੂਹਰੀ, ਕੋਈ ਵੀ ਸ਼ਰਟ ਤੇ, ਤੁਸੀਂ ਟੀ-ਸ਼ਰਟ ਤੇ ਬਣਾ ਸਕਦੇ ਹੋ ਡਿਜ਼ਾਈਨ।
ਇਹਦੇ ਲਈ ਕੋਈ ਵੀ ਆਪਾਂ ਨੂੰ ਟ੍ਰੇਨਿੰਗ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਤੁਹਾਡੇ ਕੋਲ ਮਸ਼ੀਨ ਆ ਗਈ, ਤੁਸੀਂ ਆਪਣੇ ਆਪ ਇਸ ਨੂੰ ਸਿੱਖ ਸਕਦੇ ਹੋਗੇ ਮਸ਼ੀਨ ਨੂੰ। ਪ੍ਰਾਈਜ਼ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਹੈ, ਆਪਣੇ ਐਮਾਜ਼ੋਨ ਤੋਂ ਮੰਗਾਈ ਹੈ 19,500 ਦੀ। ਵੀਡੀਓ ਦੇ ਨੀਚੇ ਅਸੀਂ ਲਿੰਕ ਸੈਂਡ ਕਰ ਦਾਂਗੇ, ਤੁਸੀਂ ਬੁਕਿੰਗ ਕਰ ਸਕਦੇ ਹੋਗੇ। ਘਰ ਬੈਠੇ ਤੁਸੀਂ ਆਨਲਾਈਨ ਇਹ ਮਸ਼ੀਨ ਮੰਗਵਾ ਸਕਦੇ ਹੋਗੇ। ਤੁਹਾਨੂੰ ਅਸੀਂ ਡਿਜ਼ਾਈਨ ਬਣਾ ਕੇ ਵੀ ਦਿਖਾਇਆ ਇੱਕ। ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿਣਾ ਚਾਹੁੰਦੇ ਵੀ ਇਹ ਸੇਲ ਲਈ ਨਹੀਂ ਹੈਗੀ ਮਸ਼ੀਨ, ਅਸੀਂ ਆਪਣੀ ਬੁਟੀਕ ਲਈ ਖਰੀਦੀ ਹੈਗੀ। ਤੁਸੀਂ ਐਮਾਜ਼ੋਨ ਤੋਂ ਮੰਗਵਾ ਸਕਦੇ ਹੋ, ਇਹਦਾ ਲਿੰਕ ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਉਸ ਆਰਡਰ ਕਰਕੇ ਮੰਗਵਾ ਸਕਦੇ ਹੋਗੇ। ਜੋ ਵੀ ਅਸੀਂ ਡਿਜ਼ਾਈਨ ਤਿਆਰ ਕਰਾਂਗੇ, ਉਸ ਦੀ ਵੀਡੀਓ ਪਾਇਆ ਕਰਾਂਗੇ, ਆਪਾਂ ਤੁਹਾਨੂੰ ਜਾਣਕਾਰੀ ਵੀ ਦੇ ਦਿਆ ਕਰਾਂਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਦੇਖੋ, ਵੀਡੀਓ ਦੇ ਵਿੱਚ ਅਸੀਂ ਥੋੜ੍ਹੀ ਜਾਣਕਾਰੀ ਹੋਰ ਦੇਣਾ ਚਾਹੁੰਦੇ ਹਾਂ ਤੁਹਾਨੂੰ। ਇਹ ਜੋ ਇਹਦੀ ਮਸ਼ੀਨ ਦੀ ਪਾਵਰ ਹੁੰਦੀ ਹੈ, ਬਹੁਤ ਜ਼ਿਆਦਾ ਹੁੰਦੀ ਹੈ, ਨੋਰਮਲ ਲਾਈਟ 'ਤੇ ਨਹੀਂ ਚੱਲਦੀ। ਇਸ ਦੇ ਲਈ ਆਪਾਂ ਨੂੰ ਪਾਵਰ ਪਲੱਗ ਦੀ ਜ਼ਰੂਰਤ ਹੁੰਦੀ ਹੈ। ਪਹਿਲਾਂ ਤੁਸੀਂ ਪਾਵਰ ਪਲੱਗ ਕਸਾਓ ਜੀ, ਤੁਸੀਂ ਕਿਸੇ ਬਿਜਲੀ ਵਾਲੇ ਤੋਂ ਆਪਣੇ ਸ਼ੋਪ ਦੇ ਵਿੱਚ ਇਹਨੂੰ ਸੈੱਟ ਕਰਵਾ ਸਕਦੇ ਹੋ। ਇਹਦੇ ਨਾਲ ਇੱਕ ਸੁੱਚ ਆਉਂਦੀ ਹੈ 20 ਐਂਪੀਅਰ ਦੀ, ਉਹ ਨਾਲ ਲੱਗਦੀ ਹੈ, ਨਾਲ ਇਹ ਪਾਵਰ ਪਲੱਗ ਚੱਲਦਾ, ਉਸ ਤੋਂ ਬਾਅਦ ਹੀ ਇਹ ਮਸ਼ੀਨ ਚੱਲਦੀ ਆ, ਕਿਉਂਕਿ ਪਾਵਰ ਬਹੁਤ ਜ਼ਿਆਦਾ ਹੋਣ ਕਰਕੇ ਜੇਕਰ ਆਪਾਂ ਨੋਰਮਲ ਲਾਈਟ 'ਤੇ ਚਲਾਵਾਂਗੇ ਤਾਂ ਆਪਣੀ ਲਾਈਟ ਖਰਾਬ ਹੋ ਸਕਦੀ ਹੈਗੀ। ਇਸ ਕਰਕੇ ਪਹਿਲਾਂ ਇਹ ਤੁਸੀਂ ਸੈੱਟ ਕਰਵਾਓ, ਉਸ ਤੋਂ ਬਾਅਦ ਹੀ ਤੁਸੀਂ ਇਹ ਮਸ਼ੀਨ ਚਲਾਓ ਜੀ।